ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚੰਗੀ ਜਾਂਦੇ ਰਾਜੀ ਸੰਮੀ ਵਾਲੀ ਵੀ ਘਰੇਲੂ ਝੋਟੀ ਦਿਖਾਉਣੀ ਆ, ਸੂਣ ਨੂੰ ਰੈਡੀ ਆ, ਡਿਟੇਲ ਇਹਦੇ ਬਾਰੇ ਪੁੱਛਦੇ ਆ। ਆਓਗੇ ਕਦੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਆਪਣਾ ਹੁਕਮ ਸਿੰਘ ਆ, ਪਿੰਡ ਖਾਈ ਆ ਤੇ ਹਾਂ, ਜ਼ਿਲ੍ਹਾ ਮੋਗਾ, ਇਧਰ ਨਿਹਾਲ ਸਿੰਘ ਵਾਲਾ ਤੇ ਦੀਨਾ ਸਾਹਿਬ ਨੇੜੇ ਆ।
ਜ਼ਿਲ੍ਹਾ ਆਪਾਂ ਨੂੰ ਪੈ ਗਿਆ ਮੋਗਾ ਨਾ? ਠੀਕ ਹੈ। ਠੀਕ ਹੈ, ਦੀਨਾ ਸਾਹਿਬ ਗੁਰਦੁਆਰਾ ਨਜ਼ਦੀਕ ਪਿੰਡ ਹੈਗਾ ਖਾਈ।
ਹਾਂਜੀ ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
94631 73825।
94631 73 73825।
ਹਾਂਜੀ, 73825।
ਜਿਹੜਾ ਆਪਾਂ ਝੋਟੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂੰਦੀ ਪਈ ਆ?
ਇਹ ਦੂਜੇ ਸੂਏ ਸੂੰਦੀ ਆ ਬਾਈ।
ਦੂਜਾ ਸੂਆ, ਘਰੇਲੂ ਘਰ ਦੀ ਜਾਂ ਕੱਟੀ ਆਪਣੇ?
ਆਪਣੇ ਘਰ ਦੀ ਝੋਟੀ ਆ ਬਾਈ।
ਠੀਕ ਹੈ। ਪਹਿਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਲਿਆ ਇਹਦਾ?
ਇਹਦਾ 14 ਲੀਟਰ ਦੁੱਧ ਆਪਣਾ ਚੋਇਆ ਵਾ।
ਪਹਿਲੇ ਸੂਏ 14 ਲੀਟਰ ਦੁੱਧ ਤੇ ਵਧੀਆ ਲੰਬਾ ਟਾਈਮ ਦੁੱਧ ਦਿੱਤਾ ਜੀ।
ਹਾਂ, ਪੂਰਾ ਵਧੀਆ ਬਾਈ ਇਹ ਦੁੱਧ ਹੁੰਦੀ ਆ।
ਠੀਕ ਹੈ। ਚੋਣ ਚਵਾ ਦੀ ਨਰਮ?
ਪੂਰੀ ਵਧੀਆ ਚਵਾਈ ਆ, ਨਰਮ ਆ, ਠੰਡੀ ਸੀਲ ਆ ਪੂਰੀ ਵਧੀਆ।
ਠੀਕ ਹੈ। ਅੱਜ ਇਹਦੇ ਦਿਨ ਕਿੰਨੇ ਕੁ ਰਹਿ ਗਏ ਸੂਣ ਦੇ?
ਦਿਨ ਇਹ ਬਾਈ 3-4 ਦਿਨ ਤਾਂ ਇਹਦੇ ਊਂ ਰਹਿੰਦੇ ਹੈਗੇ ਤੇ 4 ਕੁ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ ਮੰਨ ਲਓ, ਹਫ਼ਤੇ ਦਾ ਹੈਗਾ।
ਠੀਕ ਹੈ। ਲਗਭਗ ਹਫ਼ਤੇ ਦੇ ਲਗਭਗ ਸੂਪ ਹੋਊ।
ਹਾਂ,
ਠੀਕ ਹੈ। ਤੇ ਟੀਕਾ ਕਿਹੜਾ ਭਰਾਇਆ ਹੋਇਆ ਐਤਕੀ ਇਹਦੇ?
ਇਹ ਲక్ష్ਮੀ ਡੇਅਰੀ ਵਾਲਾ ਭਰਿਆ
ਠੀਕ ਹੈ, ਉਹ ਨਹੀਂ ਕਨਫਰਮ ਵੀ ਕਿਹੜਾ ਲੱਗਿਆ ਵਾ ਹਨਾ। ਠੀਕ ਆ, ਲక్ష్ਮੀ ਡੇਅਰੀ ਫਾਰਮ ਦਾ ਲੱਗਿਆ ਵਾ ਟੀਕਾ।
ਹਾਂ, ਲక్ష్ਮੀ ਡੇਅਰੀ ਦਾ।
ਤੇ ਮੁੱਲ ਵਾੜੀ ਦਾ ਕੀ ਰੱਖਿਆ ਆਪਾਂ?
ਮੁੱਲ ਬਾਈ ਫੋਨ ਤੇ ਕਰ ਦਾਂਗੇ।
ਚੀਜ਼ ਦੇ ਹਿਸਾਬ ਨਾਲ ਹੋਊਗਾ ਜਮਾ।
ਹਾਂ ਬਾਈ, ਜਾਇਜ਼ ਰੇਟ ਹੋਊਗਾ ਜਿਹੜੇ ਹਿਸਾਬ ਨਾਲ ਚੀਜ਼ ਹੈ।
ਠੀਕ ਹੈ। ਤੋਰਿਓ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ, ਕੁੰਡੇ ਸਿੰਗਾਂ ਦੀ ਦੂਸਰਾ ਸੂਆ ਝੋਟੀ ਸੂੰਦੀ ਪਈ ਆ, ਨੰਗੇ ਲੇਵੇ ਦੀ ਆ। ਅੱਗੇ ਪਿੱਛੇ ਦਾ ਹਵਾਨਾ, 14 ਕੁ ਲੀਟਰ ਦੁੱਧ ਪਲੂਣ ਦਾ ਦਿੱਤਾ ਹੋਇਆ ਤੇ ਲੇਵਾ ਬਹੁਤ ਲਾਊਗੀ, ਹਜੇ ਇੱਕ ਹਫ਼ਤਾ ਬਾਕੀ ਪਿਆ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਬਾਕੀ ਰੰਗ ਬਿਲਕੁਲ ਜਾਮਣ ਵਰਗਾ ਪੱਕਾ ਕਾਲਾ ਤੇ ਥਣਾਂ 'ਚ ਬਿੱਥੀ ਬੁੱਥੀ ਬਹੁਤ ਚੰਗੀ, ਗਿੱਠ ਗਿੱਠ ਦੀ ਬਿੱਥੀ ਪਈ ਆ ਮਗਰ ਥਣਾਂ ਵਿੱਚ ਲਗਭਗ, ਤੇ ਹਫ਼ਤਾ ਬਾਕੀ ਆ। ਤੇ ਬਟਨ ਵਾਲੀ ਝੋਟੀ ਦੇਖੋ, ਲੇਵਾ ਦੇਖੋ, ਪੂਰੇ ਚੰਗੇ ਸਾਫ ਸੁਥਰੇ ਨੰਗੇ ਲੇਵੇ ਦੀ, ਅੱਗੇ ਪਿੱਛੇ ਦਾ ਹਵਾਨਾ ਬਿਲਕੁਲ ਸੂਹ ਤੱਕ ਟੱਚ ਕਰਦਾ ਪਿਆ ਹਵਾਨਾ ਤੇ ਕੱਦ ਕਾਠ ਵੀ ਝੋਟੀ ਦਾ ਬਹੁਤ ਜ਼ਿਆਦਾ ਆ। ਤੇ ਨੰਬਰ ਬੋਲ ਦੇ ਦੁਬਾਰੇ ਆਪਣਾ ਜੀ।
94631 73825।
ਪਿੰਡ ਖਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਸੋ ਦੂਸਰਾ ਸੂਆ ਝੋਟੀ ਸੂੰਦੀ ਪਈ ਆ, ਲక్ష్ਮੀ ਡੇਅਰੀ ਫਾਰਮ ਦਾ ਲੱਗਿਆ ਹੋਇਆ ਸੀਮਨ ਦੇ। ਸੋ ਹਵਾਨਾ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ। ਚੰਗੇ ਸਾਫ ਸੁਥਰੇ ਲੇਵੇ ਦੀ, ਰੇਟ ਇਹਦਾ ਫੋਨ ਤੇ ਹੋਊਗਾ। ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।